ਹੈਲੋ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਆਏ ਆ ਇੱਕ ਨਵੀਂ ਵੀਡੀਓ ਤੇ ਇੱਕ ਨਵੀਂ ਚੀਜ਼ ਦੇ ਨਾਲ। ਹਾਂਜੀ ਦੋਸਤੋ, ਅੱਜ ਜਿਹੜੀ ਆਪਾਂ ਤੁਹਾਡੇ ਲਈ ਚੀਜ਼ ਲੈ ਕੇ ਆਏ ਆ, ਇਹ ਚੀਜ਼ ਹੈਗੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ। ਹਾਂਜੀ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਚੀਜ਼ ਦਿਖਾਵਾਂਗੇ ਤੁਹਾਨੂੰ। ਐਂਡ ਤੱਕ ਬਣੇ ਰਹੋ ਤੇ ਦੇਖਿਓ ਸਾਰੀ ਵੀਡੀਓ ਐਂਡ ਤੱਕ, ਸਾਰੀਆਂ ਚੀਜ਼ਾਂ ਦੱਸਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਇਦਾਂ ਦੀਆਂ ਨਵੀਆਂ ਵੀਡੀਓ ਦੇਖਣ ਲਈ। ਸ਼ੁਰੂ ਕਰਦੇ ਹਾਂ ਵੀਡੀਓ ਤੇ ਅੱਜ ਤੋਂ ਪੰਦਰਾਂ ਸਾਲ ਵਾਲੀ ਚੀਜ਼ ਲਿਆਉਂਦੇ ਹਾਂ, ਜਿਹੜੀਆਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਬਹੁਤ ਚੱਲਦੀਆਂ ਸੀ। ਹੁਣ ਤਾਂ ਨਵੀਆਂ ਚੀਜ਼ਾਂ ਆ ਗਈਆਂ, ਚਲੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਦੋਸਤੋ, ਆਪਣੇ ਕੋਲ ਅੱਜ ਆ ਗਈ ਇੱਕ ਪ੍ਰੈਸ। ਹਾਂਜੀ, ਇਹਦੀ ਗੱਲ ਕਰਦੇ ਪਏ ਸੀ ਮੈਂ, ਇਹਦੀ ਗੱਲ ਕਰਦਾ ਪਿਆ ਸੀ ਮੈਂ। ਇਹ ਹੈਗੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਪ੍ਰੈਸ। ਹਾਂਜੀ, ਉਸ ਟਾਈਮ ਵਿੱਚ ਇਹ ਬਹੁਤ ਚੱਲਦੀਆਂ ਸੀ, ਦੇਖ ਸਕਦੇ ਹੋ ਤੁਸੀਂ। ਇਹ ਅੱਜ ਆਪਾਂ ਤੁਹਾਨੂੰ ਦਿਖਾਉਣ ਲਈ ਲੈ ਕੇ ਆ ਗਏ ਹਾਂ। ਹਲੇ ਵੀ ਦੋਸਤੋ, ਪਹਿਲਾਂ ਆਪਾਂ ਤੁਹਾਨੂੰ ਇਹਦੀ ਤਾਰ ਖੋਲ ਕੇ ਦਿਖਾ ਦਿੰਦੇ ਹਾਂ। ਆਹ ਹੈਗੀ ਇਹਦੀ ਤਾਰ, ਦੇਖੋ ਦੋਸਤੋ, ਤਾਰ ਦੇਖੋ ਦੋਸਤੋ ਇਹਦੀ ਕਿੰਨੀ ਵੱਡੀ ਹੁੰਦੀ ਆ। ਦੇਖੋ, ਆਹ ਹੈਗੀ ਇਹਦੀ ਤਾਰ, ਇੱਧਰ ਦੇਖ ਸਕਦੇ ਹੋ, ਇੱਧਰ ਲੱਗੇ ਸੁੱਚ 'ਚ ਲੱਗਣ ਵਾਲੇ ਤੇ ਇੱਥੋਂ ਫੜਨ ਵਾਲਾ ਲੱਗਾ। ਇਹ ਹੈਗੀ ਇਹ ਚੀਜ਼ ਆ ਇਹਦੀ ਤਾਰ ਤੇ ਆਹ ਹੈਗੀ ਆਪਣੀ ਪ੍ਰੈਸ। ਦੋਸਤੋ, ਪੰਦਰਾਂ ਸਾਲ ਪਹਿਲਾਂ ਇਹ ਪ੍ਰੈਸਾਂ ਚੱਲਦੀਆਂ ਸੀ, ਤੁਹਾਨੂੰ ਵੀ ਪਤਾ ਪਤਾ ਹੋਣਾ। ਇਹ ਤਾਂ ਦੋਸਤੋ ਮੇਰੇ ਤੋਂ ਵੀ ਪਹਿਲਾਂ ਦੀਆਂ ਪ੍ਰੈਸਾਂ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਆ ਇਹ, ਦੇਖ ਸਕਦੇ ਹੋ। ਤੇ ਦੋਸਤੋ ਦੇਖੋ ਤੁਸੀਂ ਪ੍ਰੈਸ ਕਿੱਦਾਂ ਦੀ ਲੱਗਦੀ, ਥੱਲਿਓਂ ਦਿਖਾਈਏ ਤਾਂ ਥੱਲਿਓਂ ਇਦਾਂ ਦੀ ਆ, ਪੂਰੀ ਕਾਲੀ ਆ ਇੱਥੋਂ, ਦੇਖ ਸਕਦੇ ਹੋ। ਥੱਲੇ ਵਾਲੀ ਲੁੱਕ ਦੇਖੋ ਤੁਸੀਂ, ਇੱਥੋਂ ਵੀ ਦੇਖ ਸਕਦੇ ਹੋ, ਇੱਥੋਂ ਟੁੱਟ ਗਈ ਕਿਉਂਕਿ ਦੋਸਤੋ ਪੰਦਰਾਂ ਸਾਲ ਪੁਰਾਣੀ ਹੈ ਤਾਂ ਕਰਕੇ। ਹੁਣ ਤਾਂ ਦੋਸਤੋ ਖਰਾਬ ਹੋ ਗਈ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਆਉਂਦੇ ਆ ਤਾਂ ਇੱਧਰ ਲੱਗਾ ਇਹਦਾ ਇੱਦਾਂ ਲਾਉਣ ਵਾਲੀ ਆਪਣੀ ਪ੍ਰੈਸ। ਪ੍ਰੈਸ ਤਾਂ ਬਹੁਤ ਵਧੀਆ ਕਰਦੀ ਆ ਇਹ, ਦੇਖ ਸਕਦੇ ਹੋ ਦੋਸਤੋ। ਆਹ ਚੀਜ਼ ਜਿਹੜੀ ਮੈਨੂੰ ਵਧੀਆ ਲੱਗੀ ਕਿਉਂਕਿ ਇਹਦਾ ਰੰਗ ਦੇਖੋ ਉਸ ਟਾਈਮ 'ਚ ਕਿੰਨਾ ਵਧੀਆ ਕੀਤਾ ਤੇ ਹਾਲੇ ਤੱਕ ਕੁਛ ਵੀ ਨਹੀਂ ਹੋਇਆ। ਸੋਚ ਕੇ ਦੇਖੋ ਤੁਸੀਂ, ਪੰਦਰਾਂ ਸਾਲ ਹੋ ਗਏ ਨੂੰ ਆਹ ਚੀਜ਼ ਨੂੰ ਕੁਛ ਵੀ ਨਹੀਂ ਹੋਇਆ। ਹਾਂਜੀ, ਦੇਖ ਸਕਦੇ ਹੋ ਕਿੰਨੀ ਚਮਕ, ਜਿੱਦਾਂ ਨਵੀਂ ਲਿਆਂਦੀ ਇੱਦਾਂ ਹੈ ਇਹਦੀ। ਤੇ ਇੱਥੇ ਲੱਗਾ ਉਸ ਟਾਈਮ 'ਚ ਇੱਦਾਂ ਹੁੰਦੇ ਸੀ ਬਟਨ ਘੱਟ ਵੱਧ ਕਰਨ ਵਾਲੇ, ਇੱਥੇ ਲੱਗਾ ਹੁੰਦਾ ਸੀ। ਤੁਹਾਡੇ ਵਿੱਚੋਂ ਵੀ ਅੱਧੇ ਮੈਂਬਰਾਂ ਨੂੰ ਪਤਾ ਹੋਣਾ, ਦੇਖ ਸਕਦੇ ਹੋ ਇੱਦਾਂ ਹੁੰਦੇ ਸੀ ਉਦੋਂ। ਘੁੰਮਦਾ ਇਹ, ਜਿੱਥੇ ਤੁਸੀਂ ਕਰਨਾ ਉੱਥੇ ਕਰ ਸਕਦੇ ਹੋ। ਜੇ ਤੁਸੀਂ ਗਰਮ ਕਰਨਾ ਜ਼ਿਆਦਾ ਤਾਂ ਗਰਮ ਕਰ ਸਕਦੇ ਹੋ, ਦੇਖ ਸਕਦੇ ਹੋ।
ਇਹ ਕੱਪੜਿਆਂ ਨੂੰ ਬਹੁਤ ਵਧੀਆ ਪ੍ਰੈਸ ਕਰਦੀ। ਹੁਣ ਤਾਂ ਇਹ ਦੋਸਤੋ ਖਰਾਬ ਜਿਹੀ ਹੋ ਗਈ, ਜੇ ਹੁਣ ਆਪਾਂ ਚਲਾਉਂਦੇ ਹਾਂ ਤਾਂ ਇਹ ਵਿੱਚ ਹੀ ਕਈ ਵਾਰੀ ਬੰਦ ਹੋ ਜਾਂਦੀ, ਵਿੱਚ ਹੀ ਚੱਲ ਜਾਂਦੀ। ਹੁਣ ਤਾਂ ਇਹ ਖਰਾਬ ਹੋ ਗਈ, ਪਿੱਛੋਂ ਦੇਖ ਸਕਦੇ ਹੋ ਤੁਸੀਂ ਇੱਦਾਂ, ਤੇ ਥੱਲੇ ਇੱਦਾਂ ਬਣਿਆ ਹੋਇਆ ਇਹਦੇ। ਹੁਣ ਤਾਂ ਜੰਗਾਲ ਵੀ ਲੱਗਣਾ ਸ਼ੁਰੂ ਹੋ ਗਿਆ ਇਹਨੂੰ, ਦੇਖੋ ਮਾੜਾ ਮਾੜਾ। ਆਹ ਦੇਖੋ, ਜ਼ਿਆਦਾ ਟਾਈਮ ਤਾਂ ਇਹ ਨਹੀਂ ਕੱਢਣੀ, ਅਸੀਂ ਤਾਂ ਸੋਚਦੇ ਹਾਂ ਇਹਨੂੰ ਵਿੱਚ ਦੇ ਕੇ ਨਵੀਂ ਲੈ ਆਉਂਦੇ ਹਾਂ, ਇਹਨੂੰ ਵੇਚ ਕੇ ਇਹਨੂੰ ਵੇਚ ਕੇ ਨਵੀਂ ਲੈ ਆਵਾਂਗੇ। ਆਹ ਵਾਲੀ ਪ੍ਰੈਸ ਨੂੰ ਦੇ ਕੇ ਵਿੱਚ ਨਵੀਂ ਲਿਆਵਾਂਗੇ ਵੇਚ ਕੇ ਇਹਨੂੰ। ਆਹ ਦੇਖੋ, ਆਹ ਵੀ ਇਹਦਾ ਟੁੱਟ ਚੁੱਕਿਆ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਆਹ ਦੇਖ ਸਕਦੇ ਹੋ ਟੁੱਟ ਗਿਆ ਇਹ ਹੈਂਡਲ ਇਹਦਾ, ਦੇਖ ਸਕਦੇ ਹੋ। ਇਹ ਹੈਗੀ ਦੋਸਤੋ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਪ੍ਰੈਸ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇਹ ਮੈਂਬਰ ਵਰਤਦੇ ਹੁੰਦੇ ਸੀ। ਬਹੁਤ ਪੁਰਾਣੀ ਪ੍ਰੈਸ ਆ ਇਹ। ਹੁਣ ਤਾਂ ਦੋਸਤੋ ਨਵੀਆਂ ਪ੍ਰੈਸਾਂ ਆ ਗਈਆਂ ਜਿਹੜੀਆਂ ਬਹੁਤ ਵਧੀਆ, ਤੇ ਪਹਿਲਾਂ ਵਾਲੀਆਂ ਇੱਦਾਂ ਦੀਆਂ ਹੁੰਦੀਆਂ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਵਾਲੀਆਂ। ਉਦੋਂ ਤਾਂ ਦੋਸਤੋ ਇਹ ਬਹੁਤ ਘੱਟ ਪ੍ਰਾਈਸ 'ਚ ਮਿਲੀ ਹੋਊਗੀ, ਉਦੋਂ ਚੀਜ਼ਾਂ ਬਹੁਤ ਸਸਤੀਆਂ ਸੀ ਅੱਜ ਤੋਂ, ਕਿਉਂਕਿ ਪੰਦਰਾਂ ਸਾਲ ਪਹਿਲਾਂ ਚੀਜ਼ਾਂ ਤਾਂ ਬਹੁਤ ਸਸਤੀਆਂ ਸੀ। ਤੇ ਆਹ ਤਾਂ ਉਦੋਂ ਬਹੁਤ ਸਸਤੀ ਆਈ ਹੋਣੀ ਆ, ਮੈਨੂੰ ਹਾਲੇ ਪਤਾ ਨਹੀਂ ਇਹਦਾ, ਕਿਉਂਕਿ ਦੋਸਤੋ ਇਹ ਤਾਂ ਮੇਰੇ ਤੋਂ ਵੀ ਪਹਿਲਾਂ ਦੀ ਆ। ਆਹ ਦੇਖੋ ਇੱਦਾਂ ਦੀ ਆ, ਹਾਲੇ ਵੀ ਦੋਸਤੋ ਚੱਲਦੀ ਆ, ਪਰ ਕਦੀ ਕਦੀ ਚੱਲਦੀ ਆ, ਮਤਲਬ ਭਰੋਸਾ ਨਹੀਂ ਗਾ ਇਹ 'ਤੇ, ਇਹ ਕਹਿ ਸਕਦੇ ਆ ਆਪਾਂ। ਨਵੀਂ ਲਿਆਵਾਂਗੇ ਇਹਨੂੰ ਵੇਚ ਕੇ ਆਪਾਂ, ਤੇ ਨਵੀਂ ਦੀ ਵੀਡੀਓ ਵੀ ਆਪਾਂ ਤੁਹਾਡੇ ਸਾਹਮਣੇ ਲਿਆਵਾਂਗੇ ਜਦੋਂ ਲੈ ਆਂਦੀ। ਤੇ ਆਹ ਦੇਖ ਸਕਦੇ ਹੋ ਜੰਗਾਲ ਲੱਗਣਾ ਸ਼ੁਰੂ ਹੋ ਗਿਆ ਇੱਥੋਂ, ਦੇਖੋ ਹਾਲੇ ਇੱਦਾਂ ਦੀ ਇਹਦੀ ਆਹ ਹੈਗੀ ਇਹਦੀ ਤਾਰ। ਆਹ ਦੇਖੋ, ਇਹ ਹੈਗੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ। ਇੱਥੇ ਵੀ ਜੁਗਾੜ ਲਾ ਕੇ ਆਪਾਂ ਜੋੜਿਆ ਹੋਇਆ, ਇਹ ਵੀ ਲੱਥ ਗਿਆ ਸੀ। ਆਹ ਦੇਖੋ ਟੁੱਟੀ ਪਈ ਹੈ ਦੋਸਤੋ, ਬਹੁਤ ਪੁਰਾਣੀ ਹੋ ਗਈ ਤਾਂ ਕਰਕੇ। ਆਹ ਦੇਖੋ ਸਾਰੇ ਪਾਸਿਓਂ, ਤਾਂ ਆਪਾਂ ਸੋਚਦੇ ਹਾਂ ਵੀ ਇਹਨੂੰ ਵੇਚ ਕੇ ਨਵੀਂ ਲਿਆਵਾਂਗੇ। ਥੱਲੇ ਵੀ ਬਹੁਤ ਝਰੀਟਾਂ ਲੱਗ ਗਈਆਂ ਕਿਉਂਕਿ ਬਹੁਤ ਪੁਰਾਣੀ ਪ੍ਰੈਸ ਆ ਦੋਸਤੋ। ਹੁਣ ਤਾਂ ਕਿਸੇ ਕਿਸੇ ਕੋਲ ਹੁੰਦੀ ਹੈ ਇੱਦਾਂ ਦੀਆਂ। ਆਪਾਂ ਸੋਚਿਆ ਵੀ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਪ੍ਰੈਸ। ਆਹ ਦੇਖੋ, ਇਹ ਹੈਗੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀਆਂ ਪ੍ਰੈਸਾਂ। ਕਮੈਂਟਾਂ 'ਚ ਦੱਸਿਓ ਹਲੇ ਵੀ ਕਿੰਨਾ ਮੈਂਬਰਾਂ ਕੋਲ ਹੈਗੀਆਂ ਇੱਦਾਂ ਦੀਆਂ ਪ੍ਰੈਸਾਂ। ਵੈਸੇ ਹੁਣ ਤਾਂ ਬਹੁਤ ਵਧੀਆ ਆ ਗਈਆਂ ਪ੍ਰੈਸਾਂ ਨਵੀਆਂ, ਦੇਖ ਸਕਦੇ ਹੋ। ਹੁਣ ਤਾਂ ਬਹੁਤ ਵਧੀਆ ਆ ਗਈਆਂ ਪ੍ਰੈਸਾਂ। ਪਰ ਆਹ ਦੇਖੋ ਦੋਸਤੋ ਪ੍ਰੈਸਾਂ ਪਹਿਲਾਂ ਇਹ ਚੱਲਦੀਆਂ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਤੁਹਾਨੂੰ ਦਿਖਾਉਣ ਲਈ ਲੈ ਕੇ ਆ ਗਏ ਹਾਂ। ਦੇਖ ਸਕਦੇ ਹੋ ਆਹ ਸੀਗੀ ਆਪਣੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਪ੍ਰੈਸ। ਦੇਖੋ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਪ੍ਰੈਸ ਆ, ਇਹਦੀ ਤਾਰ ਦੇਖ ਸਕਦੇ ਹੋ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਪ੍ਰੈਸ ਆ, ਇਹਦੀ ਤਾਰ ਵੀ ਦੇਖ ਸਕਦੇ ਹੋ। ਤਾਰ ਵੀ ਦੋਸਤੋ ਇੱਕ ਵਾਰੀ ਖਰਾਬ ਹੋ ਗਈ ਸੀ ਆਪਣੀ, ਦੇਖ ਸਕਦੇ, ਤੁਹਾਨੂੰ ਦਿਖਾ ਦੇਣਾ। ਦੇਖੋ ਇੱਥੋਂ, ਆਹ ਦੇਖ ਸਕਦੇ ਹੋ ਤੁਸੀਂ, ਖਰਾਬ ਆ ਦੋਸਤੋ ਇੱਥੋਂ, ਤਾਂ ਆਪਾਂ ਇਹਦੇ ਉੱਤੇ ਆਹ ਲਾਇਆ ਹੋਇਆ। ਤਾਰ ਵੀ ਦੋਸਤੋ ਬਹੁਤ ਹੋ ਗਈ ਖਰਾਬ, ਦੇਖੋ, ਕਿਉਂਕਿ ਬਹੁਤ ਪੁਰਾਣੀ ਆ ਦੋਸਤੋ, ਖਰਾਬ ਹੀ ਹੋਣੀ ਸੀ। ਆਹ ਦੇਖੋ, ਇਹਨੂੰ ਵੇਚ ਕੇ ਨਵੀਂ ਲਿਆਵਾਂਗੇ ਆਪਾਂ। ਦੇਖ ਸਕਦੇ ਹੋ ਇਦਾਂ ਦੀ ਆਪਣੀ ਪ੍ਰੈਸ ਤੇ ਆਹ ਹੈਗੀ ਇਹਦੀ ਤਾਰ। ਦੋਸਤੋ, ਇਹ ਸੀਗੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਪ੍ਰੈਸ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਅਗਲੀ ਵੀਡੀਓ 'ਚ ਮਿਲਦੇ ਆ। ਜੇ ਇੱਦਾਂ ਦੀਆਂ ਹੋਰ ਚੀਜ਼ਾਂ ਦੇਖਣੀਆਂ ਤਾਂ ਕਮੈਂਟਾਂ 'ਚ ਦੱਸ ਦਿਓ ਤੇ ਵੀਡੀਓ ਲਾਈਕ ਕਰ ਦਿਓ। ਇੱਦਾਂ ਦੀਆਂ ਨਵੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਦੋਸਤੋ ਆਪਾਂ ਅਗਲੀ ਵੀਡੀਓ 'ਚ। ਜਾਨ ਨੂੰ ਬਣੇ ਰਹੋ। ਓਕੇ ਬਾਏ ਜੀ, ਧੰਨਵਾਦ।
ਚਾਬੀਆਂ ਵੀ ਦੋ ਹੁੰਦੀਆਂ।